ਆਖਿਰ ਉਹੀ ਹੋ ਗਿਆ ਜਿਸ ਦਾ ਡਰ ਸੀ। ਟਰੰਪ ਪ੍ਰਸ਼ਾਸਨ ਭਾਰਤੀਆਂ ਦੇ ਲਈ ਬਣ ਗਿਆ ਖਤਰਾ। ਭਰ ਲਏ ਨੇ ਡਿਪੋਰਟ ਕੀਤੇ ਹੋਏ ਪੰਜਾਬੀਆਂ ਸਮੇਤ ਭਾਰਤੀਆਂ ਦੇ ਜਹਾਜ਼ ਤੇ ਕਰ ਦਿੱਤੇ ਗਏ ਨੇ ਰਵਾਨਾ। ਜੀ ਹਾਂ, ਇਸ ਵੇਲੇ ਟਰੰਪ ਪ੍ਰਸ਼ਾਸਨ ਭਾਰਤੀਆਂ ਦੇ ਲਈ ਖਤਰਾ ਬਣ ਗਿਆ ਏ ਤੇ ਦੂਜੀ ਫਲਾਈਟ ਜਿਹੜੀ ਕਿ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਦੇ ਨਾਲ ਭਰੀ ਹੋਈ ਹੈ, ਕੱਲ ਯਾਨੀ ਕਿ ਪੰਦਰਾਂ ਫਰਵਰੀ ਨੂੰ ਅੰਮ੍ਰਿਤਸਰ ਏਅਰਪੋਰਟ ਲੈਂਡ ਕਰੇਗੀ। ਦੱਸ ਦਈਏ ਕਿ ਇਸ ਦੇ ਵਿੱਚ ਭਾਰਤੀਆਂ ਦੀ ਗਿਣਤੀ ਕਿੰਨੀ ਹੈ, ਅਜੇ ਇਸ ਦੇ ਬਾਰੇ ਵਿੱਚ ਪੁਸ਼ਟੀ ਨਹੀਂ ਹੋਈ, ਪਰੰਤੂ ਸੂਤਰਾਂ ਦਾ ਇਹ ਕਹਿਣਾ ਹੈ ਕਿ ਇਸ ਦੇ ਵਿੱਚ ਛਿਹੱਤਰ ਜਿਹੜੇ ਕਿ ਪੰਜਾਬੀ ਨੌਜਵਾਨ ਨੇ, ਇਸ ਤੋਂ ਇਲਾਵਾ ਤੇਤੀ ਹਰਿਆਣਾ ਦੇ ਨਿਵਾਸੀ ਨੇ ਜਿਹੜੇ ਕਿ ਡਿਪੋਰਟ ਕੀਤੇ ਗਏ ਨੇ, ਇਸ ਤੋਂ ਇਲਾਵਾ ਅੱਠ ਗੁਜਰਾਤ ਦੇ ਨੇ ਤੇ ਇਹਨਾਂ ਤੋਂ ਬਿਨਾਂ ਰਾਜਸਥਾਨ, ਗੋਆ, ਮਹਾਰਾਸ਼ਟਰ ਤੇ ਜੰਮੂ ਕਸ਼ਮੀਰ ਦੇ ਵੀ ਨਿਵਾਸੀ ਨੇ ਜਿਹੜੇ ਕਿ ਉੱਥੋਂ ਡਿਪੋਰਟ ਕਰ ਦਿੱਤੇ ਗਏ ਨੇ। ਤੇ ਇਸ ਤੋਂ ਬਾਅਦ ਤੀਸਰੀ ਫਲਾਈਟ ਜਿਹੜੀ ਕਿ ਅਮਰੀਕਾ ਵੱਲੋਂ ਰਵਾਨਾ ਕਰ ਦਿੱਤੀ ਜਾਵੇਗੀ, ਜਿਸ ਦੇ ਵਿੱਚ ਜਿਹੜੇ ਭਾਰਤੀ ਨੇ ਡਿਪੋਰਟ ਕੀਤੇ ਗਏ ਨੇ ਉਹ ਬੈਠੇ ਹੋਣਗੇ। ਉਹਨਾਂ ਦੀ ਗਿਣਤੀ ਇੱਕ ਸੌ ਉੱਨੀ ਦੱਸੀ ਜਾ ਰਹੀ ਹੈ ਤੇ ਇਹ ਕਰੀਬ ਸੋਲਾਂ ਫਰਵਰੀ ਨੂੰ ਰਾਤ ਦਸ ਕੁ ਵਜੇ ਜਿਹੜੀ ਫਲਾਈਟ ਹੈ ਇੱਥੇ ਲੈਂਡ ਕਰੇਗੀ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿੱਚ ਜਿਹੜੀ ਪਹਿਲੀ ਫਲਾਈਟ ਸੀ ਉਹ ਵੀ ਲੈਂਡ ਕੀਤੀ ਸੀ। ਉਸ ਤੋਂ ਬਾਅਦ ਕੱਲ ਨੂੰ ਦੂਸਰੀ ਫਲਾਈਟ ਤੇ ਪਰਸੋਂ ਨੂੰ ਤੀਸਰੀ ਫਲਾਈਟ ਜਿਹੜੀ ਕਿ ਅਮਰੀਕਾ ਤੋਂ ਭਾਰਤ ਪੰਜਾਬ ਦੇ ਵੱਲ ਆਵੇਗੀ, ਜਿਸ ਦੇ ਵਿੱਚ ਉਹ ਭਾਰਤੀ ਹੋਣਗੇ ਜਿਹੜੇ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਹੋਰਾਂ ਦੇ ਵੱਲੋਂ ਸਖਤੀ ਦਾ ਰੁਖ ਅਪਣਾ ਲਿਆ ਗਿਆ ਹੈ। ਉਹਨਾਂ ਨੇ ਗੈਰ ਪ੍ਰਵਾਸੀਆਂ ਨੂੰ ਜਿਹੜਾ ਕਿ ਡਿਪੋਰਟ ਕਰਨ ਦਾ ਠਾਣ ਲਈ ਹੈ ਤੇ ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਵੀ ਨੇ। ਉਹ ਅਮਰੀਕੀ ਜਹਾਜ਼ਾਂ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਉਹਨਾਂ ਦੇ ਮੁਲਕਾਂ ਨੂੰ ਭੇਜ ਰਹੇ ਨੇ। ਤੇ ਇਸ ਤੋਂ ਪਹਿਲਾਂ ਵੀ ਇੱਕ ਜਹਾਜ਼ ਜਿਹੜਾ ਕਿ ਅੰਮ੍ਰਿਤਸਰ ਏਅਰਪੋਰਟ ਪਹੁੰਚਾ ਸੀ, ਜਿਸ ਦੇ ਵਿੱਚ ਇੱਕ ਸੌ ਚਾਰ ਜਿਹੜੇ ਕਿ ਭਾਰਤੀ ਸਨ, ਉਹਨਾਂ ਦੇ ਵਿੱਚ ਪੰਜਾਬੀ ਵੀ ਸਨ, ਇਸ ਤੋਂ ਇਲਾਵਾ ਹਰਿਆਣਾ ਤੇ ਹੋਰ ਵੀ ਰਾਜਾਂ ਦੇ ਜਿਹੜੇ ਨੌਜਵਾਨ ਸਨ, ਜਿਨ੍ਹਾਂ ਦੇ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਿਲ ਸਨ। ਤੇ ਹੁਣ ਦੂਸਰੀ ਫਲਾਈਟ ਜਿਹੜੀ ਕਿ ਅੰਮ੍ਰਿਤਸਰ ਏਅਰਪੋਰਟ ਪਹੁੰਚੇਗੀ ਉਹ ਕੱਲ ਯਾਨੀ ਕਿ ਪੰਦਰਾਂ ਫਰਵਰੀ ਨੂੰ ਪਹੁੰਚ ਜਾਵੇਗੀ ਤੇ ਤੀਸਰੀ ਫਲਾਈਟ ਜਿਹੜੀ ਕਿ ਸੋਲਾਂ ਫਰਵਰੀ ਨੂੰ ਪਹੁੰਚੇਗੀ, ਇਸ ਦੇ ਵਿੱਚ ਉਹ ਭਾਰਤੀ ਹੋਣਗੇ ਜਿਹੜੇ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੇ। ਸੂਤਰਾਂ ਮੁਤਾਬਕ ਇਹਨਾਂ ਦੇ ਵਿੱਚ ਸਤਾਹਠ ਦੇ ਕਰੀਬ ਜਿਹੜੇ ਪੰਜਾਬੀ ਨੇ, ਇਸ ਤੋਂ ਇਲਾਵਾ ਹੋਰ ਰਾਜਾਂ ਦੇ ਵੀ ਨੌਜਵਾਨ ਨੇ ਜਿਹੜੇ ਕਿ ਅਮਰੀਕਾ ਦੇ ਵੱਲੋਂ ਡਿਪੋਰਟ ਕਰ ਦਿੱਤੇ ਗਏ ਨੇ। ਇਹਨਾਂ ਦੇ ਵਿੱਚ ਜੰਮੂ ਕਸ਼ਮੀਰ, ਗੁਜਰਾਤ, ਗੋਆ ਦੇ ਵੀ ਜਿਹੜੇ ਨੌਜਵਾਨ ਨੇ, ਜਿਹੜੇ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਨੇ। ਇਹ ਸਾਰੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ ਤੇ ਡੋਨਾਲਡ ਟਰੰਪ ਹੋਰਾਂ ਨੇ ਸਖਤੀ ਅਪਣਾਉਂਦੇ ਹੋਏ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਹੈ ਤੇ ਜਹਾਜ਼ਾਂ ਦੇ ਵਿੱਚ ਬਿਠਾ ਕੇ ਆਪਣੇ ਮੁਲਕਾਂ ਨੂੰ ਵਾਪਸ ਭੇਜ ਦਿੱਤਾ ਹੈ, ਜਿਹੜਾ ਕਿ ਦੂਸਰਾ ਜਹਾਜ਼ ਯਾਨੀ ਕਿ ਕੱਲ੍ਹ ਪੰਦਰਾਂ ਫਰਵਰੀ ਨੂੰ ਪੰਜਾਬ ਦੇ ਵਿੱਚ ਲੈਂਡ ਕਰੇਗਾ ਤੇ ਤੀਸਰਾ ਜਹਾਜ਼ ਸੋਲਾਂ ਫਰਵਰੀ ਨੂੰ ਪੰਜਾਬ ਦੇ ਵਿੱਚ ਲੈਂਡ ਕਰੇਗਾ। ਇਹ ਪੰਜਾਬੀਆਂ ਸਮੇਤ ਭਾਰਤੀਆਂ ਦੇ ਲਈ ਖਤਰੇ ਦੀ ਘੰਟੀ ਹੈ।